ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਏ ਆ। ਇਸ ਵੀਡੀਓ 'ਚ ਆਪਾਂ ਜ਼ਿਕਰ ਕਰਦੇ ਹਾਂ ਜੈਸਮੀਨ ਮਾਲ ਤੇ ਮੁਸ਼ਕਪ੍ਰੀਤ ਦਾ ਤੇ ਹੋਰ ਵੀ ਕਈ ਮੁੱਦੇ ਨੇ। ਤੇ ਚਲੋ ਫਿਰ ਹੁਣ ਆਪਾਂ ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ।
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ।
ਤੇ ਆਪਾਂ ਹੁਣ ਗੱਲ ਕਰਦੇ ਹਾਂ ਜੈਸਮੀਨ ਮਾਲ ਦੀ। ਇਹ ਆਈ ਆ ਦੁਕਾਨ ਤੇ ਸੂਟ ਲੈਣ ਤੇ ਸੂਟਾਂ ਦੇ ਨਾਲ ਨਾਲ ਆਪਦੀ ਬੇਇੱਜ਼ਤੀ ਵੀ ਕਰਾਈ ਜਾਂਦੀ ਆ, ਉਹ ਵੀ ਓਵਰ ਐਕਟਿੰਗ ਕਰਕੇ। ਦੇਖੋ।
ਉਹ ਆ ਗਏ ਜੀ ਬੜੇ ਸੋਹਣੇ ਸੋਹਣੇ ਸੂਟ। ਕਿੱਧਰ ਨਿਗਾਹ ਮਾਰਦੇ ਹੋ ਜੀ? ਇੱਧਰ ਨਿਗਾਹ ਮਾਰੋ, ਇੱਥੇ ਦੇਖੋ ਕਿੰਨਾ।
ਬੋਲਦੀ ਇਹ ਪਈ ਆ ਤੇ ਸ਼ਰਮ ਸਾਲੀ ਮੈਨੂੰ ਆਈ ਜਾਂਦੀ ਆ। ਉਹ ਯਾਰ, ਇਹ ਦੱਸਦੀ ਪਈ ਆ ਵੀ ਦੁਕਾਨਦਾਰ ਕਿਵੇਂ ਸੂਟ ਵੇਚਦੇ ਆ। ਤੇ ਦੇਖੋ ਫਿਰ ਇਹਦੇ ਵੇਚਣ ਦਾ ਤਰੀਕਾ।
ਮੈਂ ਕਹਿੰਦੀ ਜਦ ਤੁਹਾਡੀਆਂ ਘਰ ਵਾਲੀਆਂ, ਤੁਹਾਡੀਆਂ ਮਾਵਾਂ, ਤੁਹਾਡੀਆਂ ਭੈਣਾਂ, ਤੁਹਾਡੀਆਂ ਚਾਚੀਆਂ, ਤੁਹਾਡੀਆਂ ਤਾਈਆਂ ਜਦ ਨਿਕਲ ਗਈਆਂ ਨਾ ਇਹ ਸੂਟ ਪਾ ਕੇ।
ਹੈਂ, ਜਦ ਨਿਕਲ ਗਈਆਂ ਇਹ ਸੂਟ ਪਾ ਕੇ। ਉਹ ਜੈਸਮੀਨ, ਤੇਰੇ ਸੂਟ ਪਤਾ ਨਹੀਂ ਵਿਕਣੇ ਆ ਕਿ ਨਹੀਂ ਵਿਕਣੇ, ਪਰ ਤੂੰ ਇਹੋ ਜਿਹੇ ਵਰਡ ਬੋਲ ਕੇ ਨਾ ਦੁਕਾਨ ਤੇ ਆਏ ਗਾਹਕਾਂ ਤੋਂ ਡਾਂਗਾ ਜ਼ਰੂਰ ਖਾ ਲੇਂਗੀ।
ਪਹਿਲਾਂ ਤਾਂ ਮੈਨੂੰ ਹੀ ਦੇਖ ਲਓ ਜੀ ਤੁਸੀਂ, ਮੈਂ ਹੀ ਬਹੁਤ ਸੋਹਣੀ ਲੱਗਦੀ ਹਾਂ ਜੀ, ਬਾਕੀ ਤਾਂ ਦੂਰ ਦੀ ਗੱਲ ਹੈ ਜੀ।
ਇਹਨੂੰ ਕਹਿੰਦੇ ਆ ਆਪਦੇ ਮੂੰਹੋਂ ਮੀਆਂ ਮਿੱਠੂ ਬਣਨਾ ਹੈ। ਉਹ ਯਾਰ, ਇਹਨੂੰ ਹੋਰ ਤਾਂ ਕੋਈ ਵਿਚਾਰੀ ਨੂੰ ਸੋਹਣੀ ਕਹਿੰਦਾ ਨਹੀਂ, ਆਪਦੇ ਦਿਲ ਨੂੰ ਆਪ ਹੀ ਦਲਾਸੇ ਦਿੰਦੀ ਰਹਿੰਦੀ ਆ।
ਨਾ ਜਿਹਾ ਜ਼ੂਮ ਕਰਕੇ ਦਿਖਾਓ। ਆਹ ਪੌਂਚਿਆਂ ਤੇ ਵੀ ਲਿਆ ਸਕਦੇ ਆ ਤੁਸੀਂ ਇਹਨੂੰ, ਤੇ ਇਹਨੂੰ ਆਪਣੀਆਂ ਬਾਹਾਂ ਤੇ ਵੀ ਲਿਆ ਸਕਦੇ ਆ। ਇਹ ਕਮਾਲ ਤੁਹਾਡੇ ਟੇਲਰ ਕੋਲ ਹੋ ਸਕਦਾ। ਬਾਹਾਂ ਤੇ ਇਹ? ਚਲੋ ਇਹ ਬਾਹਾਂ ਤੇ ਆ ਸਕਦਾ।
ਲੈ, ਆਪਦੇ ਕੋਲੇ ਤੁੱਕੇ ਲਾਈ ਜਾਂਦੀ ਆ, ਅਖੇ ਇਹਨੂੰ ਪਹੁੰਚਿਆਂ ਤੇ ਵੀ ਲਾ ਸਕਦੇ ਹੋ, ਬਾਹਾਂ ਤੇ ਵੀ ਲਾ ਸਕਦੇ ਹੋ। ਉਹ ਕੁੜੀ ਕਹਿੰਦੀ ਨਾਲ ਦੀ, ਕਹਿੰਦੀ ਇਹ ਬਾਹਾਂ ਦਾ ਹੀ ਆ।
ਇਹ ਕੇਵਲ ਸਿਰਫ ਔਰ ਸਿਰਫ ਤੁਹਾਡੇ ਲਈ ਪੈਂਤੀ ਸੌ। ਕਿਆ ਹੁੰਦਾ ਜੀ ਪੈਂਤੀ ਸੌ ਰੁਪਏ?
ਸੁਣ ਲਓ ਇਹਦੀ ਗੱਲ, ਕਹਿੰਦੀ ਕਿਆ ਹੁੰਦਾ ਪੈਂਤੀ ਸੌ ਰੁਪਿਆ। ਓਏ ਤੁਸੀਂ ਇਹਦੇ ਸਾਰੇ ਵਲੌਗ ਚੈੱਕ ਕਰ ਲਓ, ਇਹਦੇ ਆਪਦੇ ਨਾ ਪੰਜ ਸੌ ਤੋਂ ਵੱਧ ਸੂਟ ਨਹੀਂ ਪਾਇਆ ਹੁੰਦਾ ਤੇ ਪੈਂਤੀ ਸੌ ਦਾ ਸੂਟ ਮੈਨੂੰ ਲੱਗਦਾ ਇਹਨੇ ਆਪਦੇ ਵਿਆਹ ਤੇ ਵੀ ਨਹੀਂ ਪਾਇਆ ਹੋਣਾ।
ਦੀਦੀ ਆ ਵੀ ਕਲਰ ਕਿੰਨਾ ਸੋਹਣਾ ਹੈ ਵੈਸੇ। ਉਹ ਕਿੰਨਾ ਸੋਹਣਾ ਨਾ ਸਾਹ ਲੈ ਲੈ, ਤੂੰ ਤਾਂ ਫਾਹਾ ਨਵੇੜਨ ਨੂੰ ਫਿਰਦਾ, ਸਾਨੂੰ ਭਾਈ ਦੇਖ ਕੇ ਲੈਣ ਦੇ ਸੂਟ।
ਦੁਕਾਨਦਾਰ ਨੂੰ ਕਹਿੰਦੀ ਸਾਹ ਤਾਂ ਲਾ ਲਾ, ਤੂੰ ਤਾਂ ਫਾਹਾ ਨਿਬੇੜਨ ਨੂੰ ਫਿਰਦਾ। ਉਹ ਯਾਰ, ਦੁਕਾਨਦਾਰ ਨੂੰ ਹੀ ਪਤਾ ਇਹ ਬਸ ਕੱਲਾ ਵਲੌਗ ਬਣਾਉਣੀ ਆਏ ਆ, ਇਹਨਾਂ ਨੇ ਲੈਣਾ ਲੂਣਾ ਕੁਛ ਨਹੀਂ। ਤਾਂ ਹੀ ਤਾਂ ਉਹ ਦੁਕਾਨਦਾਰ ਜਲਦੀ ਜਲਦੀ ਦਿਖਾਈ ਜਾਂਦਾ ਬਈ ਫਾਹਾ ਵੱਢੋ ਪਰੇ ਇਹਨਾਂ ਦਾ।
ਬਾਤ ਤਾਂ ਸਹੀ ਹੈ।
ਅੜਤਾਲੀ ਸੌ ਦਾ। ਹਾਂ, ਆਰਾਮ ਟੈਕਸ ਦਾ ਕੱਪੜਾ ਖਰਾਬ ਨਹੀਂ ਹੁੰਦਾ, ਉਹ ਮੈਨੂੰ ਪਤਾ।
ਕਹਿੰਦੀ ਰਾਮ ਟੈਕਸ ਦਾ ਕੱਪੜਾ ਖਰਾਬ ਨਹੀਂ ਹੁੰਦਾ। ਉਹ ਜੈਸਮੀਨ, ਤੈਨੂੰ ਕੀ ਪਤਾ ਵੀ ਰਾਮ ਟੈਕਸ ਦਾ ਕੱਪੜਾ ਖਰਾਬ ਹੁੰਦਾ ਕਿ ਨਹੀਂ ਹੁੰਦਾ? ਉਹ ਤੂੰ ਤਾਂ ਹਮੇਸ਼ਾ ਰੇਹੜੀਆਂ ਤੋਂ ਲੈ ਕੇ ਪਾਉਣੀ ਆ।
ਲਿਖਿਆ ਹੋਇਆ ਹੋਣਾ ਉੱਥੇ ਅਠਵੰਜਾ ਸੌ ਪਚਾਨਵੇਂ।
ਬਾਕੀ ਲੈਸਾ ਅੜਤਾਲੀ ਸੌ ਦਾ ਲੱਗੂਗਾ।
ਅੜਤਾਲੀ ਸੌ ਦਾ ਲੱਗਣਾ।
ਸਲਵਾਰ ਵੀ ਵਧੀਆ ਸੀ।
ਓਏ ਅੜਤਾਲੀ ਸੌ ਰੇਟ ਸੁਣ ਕੇ ਜੈਸਮੀਨ ਦਾ ਬੀਪੀ ਘਟ ਗਿਆ। ਉਹ ਨਾਲ ਦੀ ਨਾਲ ਐ ਚਲਾ ਕੇ ਮਾਰਿਆ ਕੱਪੜਾ। ਉਹ ਭਰਾਵਾ, ਇਹਨੂੰ ਇੰਨੇ ਮਹਿੰਗੇ ਨਾ ਦਿਖਾ, ਇੰਨੇ ਅੜਤਾਲੀ ਸੌ ਚ ਤਾਂ ਇਹਨਾਂ ਦਾ ਪੂਰਾ ਟੱਬਰ ਕੱਪੜੇ ਬਣਾ ਲੈਂਦਾ। ਉਹ ਇਹਨੂੰ ਵਿਚਾਰੀ ਨੂੰ ਦੋ ਚਾਰ ਸੌ ਵਾਲੇ ਦਿਖਾ ਕੋਈ ਸੂਟ।
ਕੀ ਅਗਲਾ?
ਜੇ ਚੜ ਗਿਆ ਫਿਰ ਤੇਰੇ ਕੋਲ ਆ ਜਾਈਏ। ਵੀ ਜੇ ਸੂਟ ਇੱਥੇ ਤੱਕ ਲੈਂਥ ਹੋਵੇ ਤਾਂ ਇੱਥੇ ਆ ਜਾਵੇ।
ਕਰੇਬ ਨਹੀਂ।
ਲੈ ਸੁਣ ਲਓ ਇਹਦੀ ਗੱਲ, ਇੰਨਾ ਗੈਪ ਦੱਸੀ ਜਾਂਦੀ ਆ, ਕਹਿੰਦੀ ਜੇ ਸੂਟ ਚੜ ਗਿਆ ਤਾਂ ਤੇਰੇ ਕੋਲ ਆ ਜਾਈਏ। ਉਹ ਯਾਰ ਮੈਨੂੰ ਸਾਲੀ ਸਮਝ ਨਹੀਂ ਆਉਂਦੀ ਵੀ ਬੰਦਾ ਪੁੱਛਣ ਵਾਲਾ ਹੋਵੇ, ਤੂੰ ਸੂਟ ਰਬੜ ਦਾ ਲੈਣ ਲੱਗੀ ਆ।
ਤੇ ਵੀ ਬਾਰਾਂ ਸੌ ਦੀ।
ਮੰਮੀ ਨੇ ਡਿਊਟੀ ਸਾਂਭੀ ਹੋਈ ਆ ਜੀ।
ਹੋਰ ਕਿਆ ਭਾਈ, ਤੁਸੀਂ ਦੇਖੀ ਜੇ, ਮੈਂ ਤਾਂ ਸੰਭੀ ਬੈਠੀ ਆਪਣੀ ਡਿਊਟੀ।
ਹਾਂ।
ਉਹ ਦੇਖ ਲਓ, ਉਹ ਵਿਚਾਰੀ ਮਾਤਾ ਦੀ ਡਿਊਟੀ ਪਰਮਾਨੈਂਟ ਹੀ ਜਵਾਕ ਤੇ ਲਾਤੀ। ਉਹ ਵੀ ਵਿਚਾਰੀ ਦੇ ਸੁਪਨੇ ਹੋਣੇ ਆ ਵੀ ਮੁੰਡਾ ਵਿਆਹ ਕੇ ਨਾ ਮੈਂ ਤਾਂ ਰਿਸ਼ਤੇਦਾਰੀਆਂ 'ਚ ਤੁਰਨ ਫਿਰਨ ਧੀਆਂ ਬਾਅਦ 'ਚ। ਉਹਨੂੰ ਐ ਨਹੀਂ ਪਤਾ ਵੀ ਤੈਨੂੰ ਕਿਤੇ ਤੁਰਨ ਜੋਗਾ ਹੀ ਨਹੀਂ ਛੱਡਣਾ ਇਹਨਾਂ ਨੇ।
ਛੱਬੀ ਸੌ ਦਾ ਬਸ, ਜ਼ਿਆਦਾ ਮਹਿੰਗਾ ਨਹੀਂ।
ਛੱਬੀ ਸੌ ਦਾ।
ਇਹਦੇ ਥੱਲੇ ਵਾਲੇ।
ਦੇਖ ਲਓ ਭਰਾਵੋ, ਜੈਸਮੀਨ ਨੇ ਛੱਬੀ ਸੌ ਰੇਟ ਸੁਣ ਕੇ ਹੀ ਨਾ ਆਪਦੇ ਬੁੱਲ ਉੱਠ ਤਰ੍ਹਾਂ ਬਾਹਰ ਕੱਢ ਲਏ।
ਲਾਉਂਦੇ ਭਾਈ।
ਕੋਈ ਪ੍ਰਾਈਵੇਟ ਗੱਲ ਵੀ ਹੁੰਦੀ ਹੁੰਦੀ ਹੈ, ਕੈਮਰਾ ਖੋਲ ਕੇ ਬੈਠ ਜਾਂਦੇ ਹੋ ਤੁਸੀਂ।
ਲੈ ਆਪਦੇ ਘਰ ਵਾਲਿਆਂ ਨੂੰ ਕਹਿੰਦੀ ਕੋਈ ਪ੍ਰਾਈਵੇਟ ਗੱਲ ਵੀ ਹੁੰਦੀ ਆ, ਕੈਮਰਾ ਖੋਲ ਕੇ ਬਹਿ ਜਾਂਦੇ ਹੋ। ਉਹ ਯਾਰ ਉਹਨੂੰ ਕੀ ਮਤਲਬ ਪ੍ਰਾਈਵੇਟ ਜਿੰਨੀਆਂ ਮਰਜ਼ੀ ਗੱਲਾਂ ਹੋਣ ਹੈ, ਉਹਨੂੰ ਤਾਂ ਬਸ ਵਲੋਗਾਂ ਤੋਂ ਪੈਸੇ ਆਉਣੇ ਚਾਹੀਦੇ ਆ।
ਤੁਸੀਂ ਕਹਿ ਵੀ ਦਿਆ ਕਰੋ ਇੱਕ ਦੋ ਤਿੰਨ ਸਟਾਰਟ, ਦੀਦੀ ਤੇ ਸਿੱਖੋ ਮੇਰੀ ਤੇ।
ਐਕਸ਼ਨ।
ਲੈ ਕਹਿੰਦੀ ਇੱਕ ਦੋ ਤਿੰਨ ਸਟਾਰਟ ਐ ਬੋਲ ਦਿਆ ਕਰੋ। ਨਹੀਂ ਬੜੀ ਤੁਹਾਡੀ ਗਦਰ ਫਿਲਮ ਦੀ ਸ਼ੂਟਿੰਗ ਚੱਲੀ ਜਾਂਦੀ ਆ, ਮਾਰਨੀਆਂ ਤਾਂ ਤੁਸੀਂ ਜਵਲੀਆਂ ਹੀ ਹੁੰਦੀਆਂ।
ਜਿਵੇਂ
ਮੈਂ ਨਾ ਇੱਕ ਕੱਲ ਪਰਸੋਂ ਕਹਾਵਤ ਜੀ ਸੁਣਦਾ ਤਾ, ਉਹ ਕਹਾਵਤ ਕਾਹਨੂੰ ਬੰਦੇ ਨੇ ਉਹ ਬੋਲਿਆ ਦਾ, ਮਤਲਬ comedy ਜੀ ਕਰੀ ਤੀ। ਕਹਿੰਦਾ ਕਿੱਦਾਂ ਕਿਹਾ ਤਾ ਉਹਨੇ ਯਾਰ, ਵਿਆਹ ਚੋਂ ਕਹਿੰਦਾ ਵਿਆਹ ਚੋਂ ਜਨਾਨੀ ਕੱਢਣੀ, ਅ, ਅ, ਕਪਾਹ ਚੋਂ ਭੇਡ ਕੱਢਣੀ, ਕੁਛ ਏਦਾਂ ਕਹਿੰਦਾ। ਬਹੁਤ ਔਖੀ।
ਉਹ ਇਹਦੇ ਘਰ ਵਾਲੇ ਦੀਆਂ ਬੜੀਆਂ ਲੱਤਾਂ ਕੰਬਦੀਆਂ ਜੈਸਮੀਨ ਦੇ ਅੱਗੇ। ਉਹ ਸਾਰੀ ਕਹਾਵਤ ਹੀ ਬਦਲਤੀ। ਕਹਿੰਦਾ ਵਿਆਹ ਚੋਂ ਜਨਾਨੀ ਕੱਢਣੀ, ਕਪਾਹ ਚੋਂ ਭੇਡ ਕੱਢਣੀ। ਸਿੱਧਾ ਸਿੱਧਾ ਨਹੀਂ ਕਹਿੰਦਾ ਵੀ ਛੱਪੜ ਚੋਂ ਮੱਝ ਕੱਢਣੀ। ਜੈਸਮੀਨ ਦਾ ਅਸਲੀ ਨਾਮ ਲੈਣ ਲੱਗੇ ਤਾਂ ਇਹਦੀ ਜਾਨ ਨਿਕਲਦੀ ਆ, ਕਿਉਂਕਿ ਇਹਨੂੰ ਵੀ ਪਤਾ ਸ਼ਾਮ ਦੀ ਰੋਟੀ ਗਵਾਂਢੀਆਂ ਦੇ ਘਰੋਂ ਖਾਣੀ ਪਊਗੀ।
ਕਾਦੋਂ ਕਾਹਨੂੰ ਆਏ ਕਰੀ ਜਾਂਦੇ ਆ?
ਲੈ ਦੱਸ, ਔਖਾ ਬਾਈ ਕੰਮ।
ਇਹ ਜੀ ਦੇਖੋ, ਤੁਸੀਂ ਦੁੱਧ
ਚੱਲ ਹੋਰ ਕੀ, ਔਖਾ ਤਾਂ ਔਖਾ ਹੀ ਆ, ਔਖਾ ਹੀ ਕਰਨਾ ਪੈਣਾ ਹੁਣ ਤੈਨੂੰ।
ਸਾਡੇ ਲਈ ਕਮਾਉਂਦੇ ਆ।
ਜੈਸਮੀਨ ਆਪਦੇ ਘਰ ਵਾਲੇ ਨੂੰ ਕਹਿੰਦੀ ਪਈ ਆ ਵੀ ਗਰਮੀ ਆਉਣ ਤੋਂ ਪਹਿਲਾਂ ਪਹਿਲਾਂ ਮਤਲਬ ਏਸੀ ਲਵਾ ਦਿਓ, ਤੇ ਕਹਿੰਦੀ ਤੁਸੀਂ ਸਾਡੇ ਲਈ ਤਾਂ ਕਮਾਉਣੇ ਹੋ। ਓਏ ਜੈਸਮੀਨ ਥੋੜੀ ਮੋਟੀ ਤਾਂ ਸ਼ਰਮ ਕਰ ਲਾ। ਉਹ ਦੇਖਿਆ ਤਾਂ ਹੈ ਨਹੀਂ ਮੈਂ ਕਦੇ ਉਹਨੂੰ ਖੇਤਾਂ 'ਚ ਹਲ ਵਾਹੁੰਦੇ। ਓਏ ਸਾਰਾ ਦਿਨ ਤਾਂ ਤੇਰੇ ਵਲੋਗਾਂ 'ਚ ਬੀਜੀ ਰਹਿੰਦਾ।
ਕਿਉਂਕਿ ਅਸੀਂ ਦੋ ਤਿੰਨ ਰੁਪਏ ਬਚਾਉਣੇ ਵੀ ਆ ਤੁਹਾਡੇ।
ਅੱਛਾ।
ਨੂਰ ਦਾ ਪਾਪਾ ਨਹੀਂ ਹੈਗਾ, ਉਹਦੀ ਵੋਟ ਵੀ ਸਾਨੂੰ ਇਹ ਹੋਣੀ ਸੀਗੀ।
ਕਿਹਾ ਉਹਨਾਂ ਨੇ, ਕਹਿੰਦੇ ਵੀ ਜੇ ਤੁਹਾਡਾ ਸੁਪਰੀਮ ਕੋਰਟ ਹੁੰਦੀ ਆ, ਜੇ ਸੁਪਰੀਮ ਕੋਰਟ ਨਾ ਮੰਗੀ ਮੰਨੀ ਤਾਂ ਮੇਰੇ ਕੋਲ ਹਾਈ ਕੋਰਟ ਹੈ, ਮੈਂ ਹੈਗਾ ਹਾਈ ਕੋਰਟ, ਮੇਰੇ ਕੋਲ ਲੈ ਆਇਓ ਡਿਮਾਂਡ।
ਉਹ ਯਾਰ ਜੈਸਮੀਨ ਤਾਂ ਵਾਹਵਾ ਪੜ੍ਹੀ ਲਿਖੀ ਆ, ਇਹਨੂੰ ਤਾਂ ਸਾਰੀ ਨੌਲੇਜ ਆ। ਕਹਿੰਦੀ ਹੈ ਸੁਪਰੀਮ ਕੋਰਟ ਨਾ ਮੰਨੀ ਤਾਂ ਹਾਈ ਕੋਰਟ ਕਹਿੰਦੀ ਮੇਰੇ ਕੋਲ ਆਇਓ ਜੇ। ਓਏ ਅਨਪੜ੍ਹੇ, ਸੁਪਰੀਮ ਕੋਰਟ ਉੱਚੀ ਅਦਾਲਤ ਹੁੰਦੀ ਆ, ਹਾਈ ਕੋਰਟ ਨੀਵੀਂ ਹੁੰਦੀ ਆ। ਉਹ ਯਾਰ ਇਹੋ ਜਿਹੀਆਂ ਬੁੜੀਆਂ ਤਾਂ ਕਹਾਵਤ ਬਣੀ ਆ, ਪੜ੍ਹੀ ਲਿਖੀ ਅਨਪੜ੍ਹ।
ਕਿੰਨਾ ਥੱਲੇ?
ਮੰਨ ਜਾ ਨਾ ਮੰਨ ਤੇਰੀ ਮਿਹਰਬਾਨੀ ਹੈ, ਤੇਰੇ ਜਿਹੇ ਨਾਲ ਜੋ ਹੰਡਾਈ ਜਾਨੀ ਹੈ।
ਅੱਛਾ।
ਲੈ ਉਹ ਗਰੀਬ ਦੀ ਮੂੰਹ ਤੇ ਹੀ ਬੇਇੱਜ਼ਤੀ ਕਰੀ ਜਾਂਦੀ ਆ, ਆਖੇ ਮੰਨ ਜਾਂ ਨਾ ਮੰਨ ਤੇਰੀ ਮਿਹਰਬਾਨੀ ਹੈ, ਤੇਰੇ ਜਿਹੇ ਨਾਲ ਜੋ ਹੰਢਾਈ ਜਾਨੀ ਹੈ। ਓਏ ਹੋਰ ਕੀ ਤੇਰਾ ਵਿਆਹ ਦਲਜੀਤ ਨਾਲ ਹੋਣਾ ਸੀ? ਉਹ ਨਾਲੇ ਜੈਸਮੀਨ, ਜਿਹੋ ਜਿਹੇ ਤੂੰ ਆਪਦੇ ਸਰੀਰ ਦੀ ਹਾਲਤ ਕਰ ਰੱਖੀ ਹੈ ਨਾ, ਜੇ ਦੋ ਕੁ ਸਾਲ ਹੋਰ ਨਾ ਵਿਆਹ ਕਰਾਉਂਦੀ ਨਾ ਤਾਂ ਤੇਰਾ ਵਿਆਹ ਸੋਨੂ ਸੀਤੋ ਨਾਲ ਕਰਨਾ ਪੈਣਾ ਸੀ।
ਤੇਰੇ ਵਰਗੀਆਂ ਨਾ ਛੱਤੀ ਛੱਤੀ ਵੇਖੀਆਂ ਈ।
ਲੈ ਲੈਂਦੇ ਹਾਂ ਥੋੜੇ ਥੋੜੇ ਪੈਸੇ ਅਸੀਂ ਹਰ ਮਹੀਨੇ ਪਾ ਕੇ ਹਜ਼ਾਰ ਹਜ਼ਾਰ ਰੁਪਏ ਤਾਰੀ ਜਾਊਂਗੀ। ਹੋਰ ਦੱਸੋ ਜੇ ਤੁਹਾਡੇ ਕੋਲ ਹੈ ਨਹੀਂ।
ਭਾਜੀ ਦਾ ਨੰਬਰ ਦੇ ਕੇ।
ਦੇਖ ਲਓ ਭਰਾਵੋ, ਵਲੋਗਾਂ 'ਚ ਵੀ ਬੇਇੱਜ਼ਤੀ ਕਰਾਈ ਜਾਂਦੇ ਆ। ਉਹ ਵੇਖਣ ਵਾਲਾ ਕਹੂਗਾ ਵੀ ਤਕੜੇ ਜ਼ਿਮੀਂਦਾਰ ਆ, ਇੰਨਾ ਖੁੱਲਾ ਘਰ ਬਾਰ ਆ, ਟਰੈਕਟਰ ਆ, ਟਰਾਲੀ ਆ ਹੈ। ਤੇ ਦੇਖ ਲਓ ਏਸੀ ਵੀ ਕਿਸ਼ਤਾਂ ਤੇ ਲੈਣਾ ਤੇ ਉਹਦੇ ਕਿਸ਼ਤਾਂ ਲਈ ਵੀ ਤਰਲੇ ਮਾਰੀ ਜਾਂਦੇ ਆ ਹਜ਼ਾਰ ਹਜ਼ਾਰ ਰੁਪਏ ਨੂੰ।
ਉਨੀ
ਮੈਂ ਮਹਾਰਾਜਿਆਂ ਦਾ ਕਿਤੇ ਮੁੰਡਾ ਥੋੜੀ ਆ ਵੀ ਹਾਂ ਲਵਾ ਪ- ਖੋਲੀ ਕਚੋਰੀ ਵਿੱਚ ਤੇ ਕੱਢੇ ਨੋਟ, ਚਲੋ ਚੱਲੀਏ।
ਉਹ ਕਹਿੰਦਾ ਮੈਂ ਮਹਾਰਾਜਾ ਦਾ ਮੁੰਡਾ ਥੋੜੀ ਆ ਵੀ ਖੋਲੀ ਕਚੋਰੀ ਤੇ ਕੱਢੇ। ਓਏ ਅਨਪੜਾ, ਕਚੋਰੀ ਨਹੀਂ ਤਜੋਰੀ ਹੁੰਦੀ ਆ।
Hello YouTube family, welcome to my channel. ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ।
Hello YouTube family, welcome to my channel. ਉਹ ਜੱਬਲੇ ਜੀ, ਤੇਰੇ ਮੂੰਹ ਤੇ ਅੰਗਰੇਜ਼ੀ ਨਹੀਂ ਸੂਟ ਕਰਦੀ ਤਾਂ ਪੰਜਾਬੀ ਬੋਲਿਆ ਕਰ, ਹੋਰ ਤੂੰ ਅੰਗਰੇਜ਼ੀ ਦੀ ਮਾਂ ਭੈਣੇ ਕਰਦੀ ਰਹਿੰਦੀ ਆ। ਇਹ ਅੱਡ ਅੰਗਰੇਜ਼ਾਂ ਦੀ ਔਲਾਦ ਜਰਨਲ ਡਾਇਰ ਦੀ ਧੀ ਬਣੀ ਰਹਿੰਦੀ ਆ।
ਦੇਖ ਸਕਦੇ ਹੋ।
ਦੇਖ ਲਓ ਮੁਸ਼ਕੀ ਨੂੰ, ਸੋਹਣੀ ਦਿਖਣ ਲਈ ਕਿੰਨਾ ਕਿੰਨਾ ਮੂੰਹ ਤੇ ਮੇਕਅਪ ਕਰਦੀ ਆ ਤੇ ਸੋਹਣੀ ਫੇਰ ਵੀ ਨਹੀਂ ਲੱਗਦੀ। ਨਾਲੇ ਮੁਸ਼ਕੀ ਜੋ ਤੂੰ ਲਾਈ ਜਾਂਦੀ ਆ ਨਾ, ਉਹ ਮੇਕਅਪ ਨਹੀਂ, ਉਹ ਤੇਰੀ ਮੈਲ ਉਤਰੀ ਜਾਂਦੀ ਆ।
ਹਸਬੈਂਡ ਹਜੇ ਨਹੀਂ ਆਏ ਕੰਮ ਤੋਂ, ਉਹਨਾਂ ਨਾਲ ਮੈਂ ਕਰਨ ਲੱਗੀ ਹਾਂ ਪ੍ਰੈਂਕ। ਜਦੋਂ ਉਹ ਆਏ ਮੈਂ ਛੁਪ ਜੂੰਗੀ, ਦੇਖਦੇ।
ਕਹਿੰਦੀ ਜਦੋਂ ਆਇਆ ਮੈਂ ਸ਼ੁਭ ਜੂੰਗੀ। ਓਏ ਅਨਪੜ੍ਹ ਨੂੰ ਅੰਗਰੇਜ਼ੀ ਤਾਂ ਕੀ ਆਉਣੀ ਆ, ਸਹੀ ਤਰ੍ਹਾਂ ਪੰਜਾਬੀ ਵੀ ਨਹੀਂ ਬੋਲਣੀ ਆਉਂਦੀ। ਉਹ ਕਹਿੰਦੀ ਹਲੇ ਕੰਮ ਤੋਂ ਨਹੀਂ ਆਏ, ਮੈਨੂੰ ਲੱਗਦਾ ਅੱਜ ਰਾਤ ਨੂੰ ਆਉਂਦਾ ਵੀ ਨਹੀਂ, ਕਿਸੇ ਦੀਆਂ ਮੋਟਰਾਂ ਮੋਟਰਾਂ ਲਾਉਂਦਾ ਫੜਿਆ ਗਿਆ ਹੋਣਾ।
ਪ੍ਰੈਂਕ ਦੇ ਚੱਕਰਾਂ ਵਿੱਚ ਮੇਰੀ ਵੱਜ ਚੁੱਕੀ ਹੈ ਬੈਂਡ। ਕਾਫੀ ਟਾਈਮ ਹੋ ਗਿਆ, ਹਜੇ ਤੱਕ ਨਹੀਂ ਆਏ।
ਓਏ ਤੈਨੂੰ ਮੈਂ ਕਹਿ ਤਾ ਨਾ ਬਸ ਅੱਜ ਉਹ ਚੋਰੀ ਕਰਦਾ ਫੜਿਆ ਗਿਆ ਹੋਣਾ ਤੇ ਅੱਜ ਉਹਦੇ ਪਾਸੇ ਬਾਂਦਰ ਤਰ੍ਹਾਂ ਲਾਲ ਕਰਕੇ ਭੇਜਣਗੇ।
ਸੋ ਫਾਈਨਲੀ ਗਾਇਜ਼ ਹਸਬੈਂਡ ਆ ਚੁੱਕੇ ਨੇ, ਹੁਣ ਤਾਂ ਪ੍ਰੈਂਕ ਹੋਣਾ ਨਹੀਂ ਕਿਉਂਕਿ ਤਬੀਅਤ ਨਹੀਂ ਠੀਕ ਹੈਗੀ ਤੇ ਉੱਪਰੋਂ ਖਾਣਾ ਬਣਾ ਰਹੀ ਹਾਂ।
ਕਹਿੰਦੀ ਤਬੀਅਤ ਨਹੀਂ ਠੀਕ, ਉੱਪਰੋਂ ਖਾਣਾ ਬਣਾ ਰਹੀ ਆ। ਖਾਣਾ ਬੜਾ ਤੂੰ ਇੱਥੇ ਦਸ ਬੰਦਿਆਂ ਦਾ ਬਣਾ ਰਹੀ ਆ ਹੈ। ਉਹ ਇੱਕ ਰੋਟੀ ਆਪਦੀ ਬਣਾਉਣੀ ਹੁੰਦੀ ਆ ਤੇ ਇੱਕ ਉਹ ਝੁਰਲੂਏ ਦੀ। ਵੈਸੇ ਜਿਹੋ ਜਿਹਾ ਉਹਦਾ ਸਰੀਰ ਆ ਕਾਨੇ ਵਰਗਾ, ਮੈਨੂੰ ਲੱਗਦਾ ਇਕੱਲੇ ਪਾਣੀ ਤੇ ਹੀ ਜਿਉਂਦਾ ਹੋਣਾ।
ਕਿ ਮੈਂ ਕਾਫੀ ਟਾਈਮ ਵੇਟ ਕਰਦੀ ਰਹੀ ਇਹਨਾਂ ਦੀ, ਇਹ ਆਏ ਨਹੀਂ। ਬਾਹਰ ਪਤਾ ਕਿੰਨੀ ਠੰਡ ਸੀ, ਮੇਰੀ ਹਾਲਤ ਖਰਾਬ ਹੋ ਗਈ।
ਲੈ, ਉਹਨੂੰ ਸਿੱਧੇ ਆਉਂਦੇ ਨੂੰ ਜੱਫੀ ਪਾ ਲੈਂਦੀ ਆ। ਤੇ ਨਾਲੇ ਮੁਸ਼ਕੀਏ, ਪਹਿਲਾਂ ਉਹਦਾ ਨਾ ਮੂੰਹ ਤੋਂ ਮਾਸਕ ਲਵਾ ਲਿਆ ਕਰ ਜਿਹੜਾ ਤੂੰ ਲਵਾਈ ਰੱਖਦੀ ਆ, ਕਿਤੇ ਤੈਨੂੰ ਬਾਅਦ ਚ ਪਤਾ ਲੱਗੇ ਵੀ ਤੈਨੂੰ ਤਾਂ ਮੈਟ ਸੰਧੂ ਆ ਕੇ ਜੱਫੀ ਪਾਈ ਬੈਠਾ।
ਚੀਜੀ ਕਿਸੇ ਨਾਲ ਨਹੀਂ ਵੰਡਣੀ ਹੈ ਤੂੰ ਇਹ ਚੀਜੀ ਮੇਰੇ।
ਲੈ, ਇੱਕ ਗੱਚਕ ਦੀ ਪਤਾ ਨਹੀਂ ਕਿੱਥੋਂ ਚੋਰੀ ਕਰਕੇ ਟਿੱਕੀ ਜੀ ਲਿਆਇਆ ਤੇ ਉਹ ਵੀ ਲੋਕਾਂ ਨੂੰ ਦਿਖਾਈ ਜਾਂਦੀ ਆ ਵੀ ਬੜਾ ਸਾਲਾ ਮੈਕਡੀ ਤੋਂ ਤੇਰੇ ਲਈ ਪੀਜ਼ਾ ਲੈ ਕੇ ਆਇਆ। ਆ ਹੈ ਗਿਆ ਗਰੀਬੀ ਦੀ ਹਿੱਕ ਚੀਰ ਕੇ ਉੱਠੇ ਹੋਏ ਸੂਰਮੇ ਸੈਮ ਤੇ ਰੀਤ ਨਰੂਲਾ। ਰੀਤ ਦੀਆਂ ਲੱਤਾਂ ਦੇਖੋ, ਜਮਾਂ ਟਟੀਰੀ ਵਰਗੀਆਂ, ਐਂ ਲੱਗਦਾ ਪਿਆ ਜਿਵੇਂ ਗਿਆਰਾਂ ਲਿਖਿਆ ਪਿਆ ਹੋਵੇ। ਗਾਣਾ ਚੱਲੀ ਜਾਂਦਾ ਕੈਂਡਲ ਨਾਈਟ ਡਿਨਰ ਵਾਅਦੇ ਕਰਕੇ, ਨਾ ਇਹ ਵੀਡੀਓ 'ਚ ਕੈਂਡਲ ਦਿਖਾਈ ਜਾਂਦੇ, ਨਾ ਹੀ ਕੋਈ ਡਿਨਰ, ਬਸ ਐਂ ਚੋਰਾਂ ਤਰ੍ਹਾਂ ਭੱਜੀ ਜਾਂਦੇ ਆ। ਉਹ ਯਾਰ, ਜੇ ਆਪਾਂ ਵੀ ਕਰੋਨਾ ਦੇ ਟਾਈਮ ਨਾ ਟਿਕਟੌਕ ਤੇ ਐਵੇਂ ਜਵਲੀਆਂ ਮਾਰੀਆਂ ਹੁੰਦੀਆਂ ਟਾਂਗਲਾਂ ਐ ਤਰ੍ਹਾਂ, ਤੇ ਅੱਜ ਆਪਾਂ ਵੀ ਸਟਾਰ ਹੋਣਾ ਸੀ। ਪਰ ਯਾਰ, ਇਹਨਾਂ ਤਰ੍ਹਾਂ ਸਟਾਰ ਤਾਂ ਆਪਾਂ ਬਣ ਵੀ ਨਹੀਂ ਸਕਦੇ, ਕਿਉਂਕਿ ਸਟਾਰ ਬਣਨ ਲਈ ਜਨਾਨੀ ਵੀ ਦਿਖਾਉਣੀ ਪੈਂਦੀ ਆ, ਤੇ ਆਪਾਂ ਐਡਾ ਵੱਡਾ ਜਿਗਰਾ ਕਿੱਥੋਂ ਲੈ ਕੇ ਆਉਂਦੇ?
ਬਾਤ ਤਾਂ ਸਹੀ ਹੈ।
ਦੇਖ ਲਓ, ਆਪ ਐਡੀ ਮੋਟੀ ਪੈਂਟ ਤੇ ਐਡੀ ਖੁੱਲੜ ਜੀ ਪੈਂਟ ਪਾ ਲਈ ਆ, ਤੇ ਜਨਾਨੀ ਦੇ ਓਏ ਸਹੀ ਤਰ੍ਹਾਂ ਪਜਾਮੀ ਵੀ ਨਹੀਂ ਪਾਈ, ਕੱਲੀ ਜਾਲੀ ਚੜਾ ਲਈ ਆ ਲੱਤਾਂ ਤੇ ਹੈ। ਪਰ ਵਿਊ ਵੀ ਤਾਂ ਲੱਤਾਂ ਦਿਖਾ ਕੇ ਆਉਣਗੇ।
जब मैं तैयार होकर आऊंगी ना, तब देखना कैसे होश उड़ते हैं तुम्हारे।
ਲੈ ਭਰਾਵੋ, ਆਪਾਂ ਉਹਨਾਂ ਨੂੰ ਕੀ ਕਹਿ ਸਕਦੇ ਆ, ਉਹਨਾਂ ਦੀ ਮਾਂ ਹੀ ਦੇਖ ਲਓ। ਕਹਿੰਦੇ ਆ ਨਾ ਵੀ ਜਿਹੋ ਜੀ ਕੋਕੋ ਉਹੋ ਜੇ ਕੋਕੋ ਦੇ ਬੱਚੇ। ਉਹ ਯਾਰ, ਇਹਨਾਂ ਦੀ ਮਾਂ ਅੱਡ ਹੇਮਾ ਮਾਲਨੀ ਬਣੀ ਰਹਿੰਦੀ ਆ, ਬੁਢਾਪਾ ਆ ਗਿਆ ਤੇ ਇਹ ਹਲੇ ਤੱਕ ਉਹ ਫੈਸ਼ਨ ਆਪਦੀ ਨੋਹ ਨਾਲੋਂ ਵੀ ਜ਼ਿਆਦਾ ਕਰਦੀ ਆ। ਉਹ ਯਾਰ, ਪੋਤੇ ਪੋਤੀਆਂ ਨੂੰ ਲੋਰੀਆਂ ਦੇਣ ਦੀ ਉਮਰ 'ਚ, ਬਾਤਾਂ ਸੁਣਾਉਣ ਦੀ ਉਮਰ 'ਚ ਦੇਖ ਲਓ, ਇਹ ਅੱਡ ਮਾਡਲ ਬਣੀ ਫਿਰਦੀ ਆ। ਉਹ ਯਾਰ, ਇਹਨਾਂ ਦਾ ਪਿਓ ਵੀ ਦੇਖ ਲਓ, ਧੀਆਂ ਨੋਹਾਂ ਨਾਲ ਨੱਚੀ ਜਾਂਦੀਆਂ ਹੈ ਤੇ ਕਹਿੰਦਾ ਕੁੜਤੀ ਤੇਰੀ ਦੇ ਮੈਨੂੰ ਲਟਕਣ ਪੱਟ ਦੇ। ਓਏ ਪਤੰਦਰਾ, ਤੂੰ ਨਾ ਆਪਦੀ ਫੈਮਿਲੀ ਨਾਲ ਨੱਚੀ ਜਾਂਦਾ, ਕਿਸੇ ਕਲੱਬ 'ਚ ਨਹੀਂ।
ਖੰਨਿਓ ਕਰਾ ਕੇ ਮੁੱਛ ਖੁੰਡੀ ਗੋਰੀਏ, ਚੰਡੀਗੜ੍ਹ ਜਾਵਾਂ ਰਾਜਪੁਰੇ ਕੋਲ ਦੀ, ਫਾਇਦਾ ਕੀ ਆ ਸੋਹਣੀਏ ਜਵਾਨ ਹੋਏ ਦਾ।
ਇੱਕ ਆਹ ਦੇਖ ਲਓ ਸੂਰਮੇ ਨੂੰ, ਦਿਖਾਉਣੀ ਜਨਾਨੀ ਤੇ ਮੁੱਛਾਂ ਰੱਖਣੀਆਂ ਕੁੰਡੀਆਂ। ਇਹ ਪਤਾ ਨਹੀਂ ਸਾਲੇ ਏਡਾ ਵੱਡਾ ਜਿਗਰਾ ਕਿੱਥੋਂ ਲੈ ਕੇ ਆਉਂਦੇ ਆ। ਬਈ ਇਹਨਾਂ ਦੀ ਵੀ ਉਹੀ ਗੱਲ ਆ, ਹਰਕਤਾਂ ਨਚਾਰਾਂ ਵਾਲੀਆਂ ਤੇ ਫੀਲਿੰਗਾਂ ਸਟਾਰਾਂ ਵਾਲੀਆਂ।